ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਦੇਖੋ ਕੱਲ ਕਹਿੰਦੇ ਹੁੰਦੇ ਐਕਸ਼ਨ, ਸੱਤੂ ਖਡੂਰ ਸਾਹਿਬ ਵਾਲੇ ਨੇ ਕਹਿੰਦੇ ਬਣਾ ਤੇ ਸੱਪ ਦੁੱਲੇ ਬੱਗੇ ਵਾਲੇ ਨੂੰ, ਕਹਿੰਦੇ ਮੂਧਾ ਕਰਕੇ ਠੋਕਿਆ, ਕਹਿੰਦੇ ਚੱਕ ਕੇ ਬਾਹਰ, ਕਹਿੰਦੇ ਦੇਖੋ।
ਅਗਲੀ ਕਬੱਡੀ ਪਾਉਣ ਦੇ ਲਈ ਇਹ ਹਜ਼ਾਰ ਦੀ ਕਬੱਡੀ ਪਰ ਤੇ
ਇੱਕ ਹਜ਼ਾਰ ਦੀ raid green globe truck sale ਦੇ ਵੱਲੋਂ ਬੱਗੇ ਪਿੰਡ ਵਾਲੇ ਦੁੱਲੇ ਦੀ ਰੇਡ। ਇੱਕ ਹਜ਼ਾਰ ਡਾਲਰ ਵੀਰ ਪਹਿਲਾਂ ਪੁੱਜਦਾ ਕਰਕੇ ਗਿਆ। ਲੈ ਵੀ ਮਾਨਕੀ ਵਾਲਿਆ ਵੇਖ, ਦੋ ਹੱਥ ਕਰਕੇ ਕੈਨੇਡਾ 'ਚ ਜਾ ਕੇ ਤੇਰਾਂ ਚੌਦਾਂ ਸੌ ਵੜ ਜਾਣਾ। ਇੱਕ ਹਜ਼ਾਰ ਡਾਲਰ ਦੀ ਰੇਡ। ਨੌਜਵਾਨ ਕੌਣ ਕੌਣ? ਖਡੂਰ ਸਾਹਿਬ ਵਾਲੇ ਨੇ ਕਹਿੰਦਾ ਹਜ਼ਾਰ ਡਾਲਰ ਜਿੱਤ ਲਿਆ। ਖਡੂਰ ਸਾਹਿਬ ਵਾਲੇ ਨੇ ਹਜ਼ਾਰ ਡਾਲਰ ਜਿੱਤ ਲਿਆ। ਮਤਲਬ ਵੀ ਆਪਣੀ ਤਾਂ ਗੱਲ ਹੀ ਨਹੀਂ ਸੁਣਦੀ ਅੱਜ। ਇਹ ਕਹਿੰਦੇ ਵੀ ਮੇਲਾ ਸਿਰੇ ਦਾ। ਤੇ ਪਿੰਡ ਵਾਲੇ ਦੁੱਲੇ ਦੀ ਰੇਡ, ਗਾਂਧਰਾ ਵਾਲੇ ਪੰਮੇ ਦਾ ਝੰਡਿਆ ਭੱਠਾ। ਹੁਣ ਵੇਖਾਂਗੇ ਚਾਰ ਤਾਰੀ ਟੱਪ ਵੀ ਸੰਗ ਢੇਸੀ ਵਾਲਾ ਵੇਖਦਾ।
ਏ ਲੱਲਾ ਕਬੱਡੀ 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 ਕਬੱਡੀ, ਸੱਤੂ ਖਡੂਰ ਸਾਹਿਬ ਵਾਲਾ ਬੱਗੇ ਪਿੰਡ ਵਾਲਾ ਦੁੱਲਾ ਆ ਪੈ ਗਿਆ ਲਪੇਟਾ ਲਪੇਟਾ ਹੇ ਹਾ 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 ਹੇ ਆ ਕੇ ਐਂਡ ਵੀ ਵੱਲੋਂ ਸੱਤੂ ਦੇ ਜੱਫੇ ਲਈ ਪੰਜ ਸੌ ਡਾਲਰ, ਦੋ ਸੌ ਪ੍ਰੀਤ
ਹੁਣ ਨਹੀਂ ਕੁਝ ਸੁਣਦਾ ਖਡੂਰ ਸਾਹਿਬ।
ਦੋ ਸੌ ਪ੍ਰੀਤ।
ਕਿ ਬੰਬ ਕਿੱਲ ਕੋਕਾ ਤਾਂ ਬਥੇਰੇ ਕਰਦੇ, ਅੱਤ ਦਾ ਵੀ ਸਿਰਾ ਸੀ ਐਂਡ ਕਰਾਂਗੇ, ਅੱਤ ਦਾ ਵੀ ਸਿਰਾ ਸੀ।
ਕਮੈਂਟੇਟਰ ਸਾਹਿਬ, ਕਮੈਂਟੇਟਰ ਸਾਹਿਬ, ਜਿਹੜੇ ਪੈਸੇ ਲਾਏ ਨੇ ਬੰਦੇ, ਉਹਨਾਂ ਦੇ ਨਾਂ ਨਾਲ ਬੋਲੀ ਜਾਓ ਪਲੀਜ਼।
ਭਾਜੀ ਮਾਇਆ ਸਾਡੇ ਕੋਲ ਹਾਲੇ ਉਹ ਤੁਸੀਂ ਦੱਸਣੀ ਹੈ।
ਰੂਪਾ ਬਾਈਆ ਤੇ ਸ਼ਾਮ ਸਿੱਧੂ ਦੇ ਵੱਲੋਂ ਤਿੰਨ ਸੌ ਸ਼ੀਲੂ ਦਾ ਪੁੱਜ ਗਿਆ ਕੁਲਵੰਤ ਭਾਜੀ, ਤਿੰਨ ਸੌ ਸ਼ੀਲੂ ਦਾ ਕੁਲਵੰਤ।
ਆਹ ਸਦੂਕ ਨੌਜਵਾਨ ਖਡੂਰ ਸਾਹਿਬ ਦੀ ਧਰਤੀ ਦਾ ਸੱਤੂ ਕਿ ਗੁੱਟ ਫੜ ਜੱਫੇ ਲਾਵੇ।
ਰੂਪਾ ਬਾਈਆ ਤੇ ਸ਼ਾਮ ਸ਼ਾਮ ਇਹਨਾਂ ਭਰਾਵਾਂ ਦੇ ਵੱਲੋਂ ਤਿੰਨ ਸੌ ਡਾਲਰ ਕਹਿੰਦੇ।
ਹਾਂਜੀ, ਕਿੱਦਾਂ ਦੇ ਲੱਗੇ ਸੱਤੂ ਖਡੂਰ ਸਾਹਿਬ ਦੇ ਐਕਸ਼ਨ, ਕਮੈਂਟ ਕਰਕੇ ਜਰੂਰ ਦੱਸਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਸਾਰੇ ਵੀਰਾਂ ਦਾ।